ਜਿਹੜਾ ਪ੍ਰੋਗਰਾਮ ਸਤਿਗੁਰੂ ਕਬੀਰ ਟਾਈਗਰ ਫੋਰਸ ਅਤੇ ਸਮਾਜਿਕ ਇਨਸਾਫ ਕੌਂਸਲ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਨਾਂ ਦੀਆਂ ਜਥੇਬੰਦੀਆਂ, ਭਗਵਾਨ ਵਾਲਮੀਕ ਦੇ ਨਾਮ ਤੇ ਜਥੇਬੰਦੀਆਂ ਨੇ ਇਕੱਠੇ ਹੋ ਕੇ ਬਾਬਾ ਸਾਹਿਬ ਨੂੰ ਸਮਰਪਿਤ ਨਸ਼ਿਆਂ ਵਿਰੁੱਧ ਮਾਰਚ ਕੱਢਿਆ। ਸਾਥੀਓ, ਜਿੱਥੇ ਬਾਬਾ ਸਾਹਿਬ ਦੇ ਜਨਮ ਦਿਨ ਤੇ ਅਸੀਂ ਸਾਰੇ ਨੂੰ ਵਧਾਈ ਦਿੰਦੇ ਹਾਂ, ਉੱਥੇ ਇੱਕ ਦੁੱਖ ਪ੍ਰਗਟ ਦੁੱਖ ਪ੍ਰਗਟ ਕਰਦੇ ਹਾਂ ਕਿ ਅਸੀਂ ਬਾਬਾ ਸਾਹਿਬ ਦਾ ਪ੍ਰਚਾਰ ਕਰਨ ਦੀ ਬਜਾਏ ਸਾਨੂੰ ਆਪਣੇ ਸਮਾਜ ਨੂੰ ਬਚਾਉਣ ਦੀ ਖਾਤਰ ਇਹ ਨਸ਼ਿਆਂ ਦੇ ਵਿਰੁੱਧ ਮਾਰਚ ਕੱਢਣੇ ਪੈ ਰਹੇ ਆ। ਸਾਥੀਓ, ਮੈਂ ਇਹ ਗੱਲ ਸਮਝਦਾ ਕਿ ਇਸ ਪੰਜਾਬ ਸਰਕਾਰ, ਕੇਂਦਰ ਸਰਕਾਰ, ਇਹ ਜਿਹੜਾ ਨਸ਼ਿਆਂ ਦਾ ਪੰਜਵਾਂ ਜਿਹੜਾ ਨਸ਼ਿਆਂ ਦਾ ਦਰਿਆ ਪੰਜਾਬ ਦੇ ਵਿੱਚ ਚੱਲ ਰਿਹਾ, ਉਹਦੇ ਲਈ ਜ਼ਿੰਮੇਵਾਰ ਇਹ ਦੋਨੋਂ ਸਰਕਾਰਾਂ, ਕਿਉਂਕਿ ਦੋਨੋਂ ਸਰਕਾਰਾਂ ਨੇ ਇਹਨਾਂ ਕੋਲ ਸੁਚੇਤ ਹੋਣ ਦੀ ਲੋੜ ਹੈ। ਦੋਨੋਂ ਸਰਕਾਰਾਂ ਕਿਵੇਂ ਨੇ? ਜਾਂ ਤੇ ਇਹ ਸਰਕਾਰਾਂ ਨਸ਼ੇ ਆਪ ਵਿਕਾ ਰਹੀਆਂ, ਇਹਨਾਂ ਦੇ ਜਿਹੜੇ ਭਾੜੇ ਦੇ ਟੱਟੂ ਨੇ ਉਹ ਇਹ ਨਸ਼ਾ ਵੇਚਣ ਦਾ ਕੰਮ ਕਰਦੇ ਆ, ਜਾਂ ਇਹ ਸਰਕਾਰਾਂ ਦੀ ਨਾਕਾਮੀ ਹੈ, ਇਹਨਾਂ ਦੀਆਂ ਏਜੰਸੀਆਂ ਫੇਲ ਹੋ ਚੁੱਕੀਆਂ, ਇਹਨਾਂ ਨੂੰ ਸਮਝ ਨਹੀਂ ਲੱਗਦੀ ਨਸ਼ਾ ਕਿੱਧਰੋਂ ਆ ਰਿਹਾ ਤਾਂ ਕਿੱਧਰ ਵਿਕ ਰਿਹਾ। ਦੋ ਗੱਲਾਂ, ਜਾਂ ਤਾਂ ਸਰਕਾਰਾਂ ਨਾਕਾਮ ਨੇ ਜਾਂ ਨਸ਼ਾ ਵੇਚਣ ਵਿੱਚ ਮਸਰੂਫ ਨੇ। ਇਸ ਕਰਕੇ ਸਾਥੀਓ, ਮੈਂ ਅੱਜ ਤੁਹਾਨੂੰ ਬੇਨਤੀ ਕਰਦਾ, ਇਹਨਾਂ ਸਰਕਾਰਾਂ ਤੋਂ ਸੁਚੇਤ ਹੋਣ ਦੀ ਲੋੜ ਹੈ। ਅੱਜ ਜਿਹੜਾ ਪੂਰੇ ਭਾਰਤ ਦੇ ਵਿੱਚ ਇਲੈਕਸ਼ਨ ਦਾ ਦੌਰ ਹੈ, ਪਾਰਲੀਮੈਂਟ ਦੇ ਇਲੈਕਸ਼ਨ ਹੋ ਰਹੇ ਆ, ਮੈਂ ਬੇਨਤੀ ਕਰਾਂ ਜਿੰਨੀਆਂ ਵੀ ਤਿਤਲੀਆਂ ਜਿੰਨੀਆਂ ਵੀ ਤਿਤਲੀਆਂ, ਮੇਰਾ ਵਰਡ ਨਹੀਂ ਹੈ, ਇਹ ਪੰਜਾਬ ਦੇ ਮੁੱਖ ਮੰਤਰੀ ਦਾ ਵਰਡ ਹੈ, ਜਿੰਨੀਆਂ ਵੀ ਤਿਤਲੀਆਂ ਉੜ ਉੜ ਕੇ ਕਦੀ ਕਿਸੇ ਫੁੱਲ ਤੇ, ਕਦੀ ਕਿਸੇ ਫੁੱਲ ਤੇ, ਕਿਸੇ ਫੁੱਲ ਤੇ ਬੈਠਦੀਆਂ, ਉਹਨਾਂ ਦਾ ਸਮਾਜਿਕ ਬਾਈਕਾਟ ਕਰੋ। ਕਾਰਨ ਇੱਕ ਵਾ, ਮੈਂ ਉਹਨਾਂ ਦਾ ਦੋਖੀ ਨਹੀਂ, ਮੈਂ ਉਹਨਾਂ ਦਾ ਪਰਸਨਲ ਮੇਰਾ ਦੁਸ਼ਮਣੀ ਨਹੀਂ, ਮੈਂ ਇਹ ਗੱਲ ਕਹਿਣਾ ਕਿਉਂਕਿ ਉਹ ਜਦੋਂ ਦੂਜੀਆਂ ਪਾਰਟੀਆਂ ਨਾਲ ਗੱਲ ਕਰਦੇ ਆ, ਉਹ ਕਹਿੰਦੇ ਆ ਅੱਜ ਚਮਾਰ ਭਾਈਚਾਰਾ ਮੇਰੇ ਨਾਲ ਇੰਨੇ ਪਰਸੈਂਟ ਖੜਾ, ਉਹ ਤੁਹਾਡੇ ਆਹ ਵਾਲਮੀਕ ਭਾਈਚਾਰਾ ਮੇਰੇ ਨਾਲ ਇੰਨੇ ਪਰਸੈਂਟ ਜੁੜਿਆ ਹੋਇਆ, ਆਹ ਕਬੀਰ ਭਾਈਚਾਰਾ ਮੇਰੇ ਨਾਲ ਇੰਨੇ ਪਰਸੈਂਟ ਜੁੜਿਆ ਹੋਇਆ। ਸਾਥੀਓ, ਉਹ ਤੁਹਾਡੇ ਸਮਾਜ ਦਾ ਮੁੱਲ ਵੱਟਣ ਦੀ ਖਾਤਰ ਕਦੀ ਕਿਸੇ ਪਾਰਟੀ, ਕਦੀ ਕਿਸੇ ਪਾਰਟੀ, ਕਦੀ ਕਿਸੇ ਪਾਰਟੀ ਜਾ ਰਹੀਆਂ। ਇਹਨਾਂ ਦਾ ਸਮਾਜਿਕ ਬਾਈਕਾਟ ਕਰੋ, ਇਹਨਾਂ ਨੂੰ ਪਤਾ ਲੱਗ ਜਾਵੇ ਵੀ ਤੁਸੀਂ ਸਾਡੇ ਸਮਾਜ ਦੇ ਠੇਕੇਦਾਰ ਨਹੀਂ। ਜੇ ਸਮਾਜ ਦੇ ਵਿੱਚ ਕੋਈ ਸੁਧਾਰ ਨਹੀਂ ਕਰ ਸਕਦੇ ਤੇ ਤੁਸੀਂ ਸਾਡੇ ਸਮਾਜ ਦੀ ਠੇਕੇਦਾਰੀ ਨਹੀਂ ਕਰ ਸਕਦੇ, ਕਿਉਂਕਿ ਅੱਜ ਜਿੰਨੇ ਵੀ ਮੈਂ ਇਹ ਸਮਝਦਾ, ਜਿੰਨੇ ਵੀ ਨਸ਼ਿਆਂ ਦੇ ਕਾਰੋਬਾਰ ਚੱਲ ਰਹੇ ਆ, ਦੜੇ ਸੱਟੇ ਦਾ ਕਾਰੋਬਾਰ ਚੱਲ ਰਿਹਾ, ਲੋਟਰੀ ਦਾ ਕਾਰੋਬਾਰ ਚੱਲ ਰਿਹਾ, ਇਹ ਸਰਕਾਰ ਦੇ ਸੰਰਕਸ਼ਣ ਦੇ ਵਿੱਚ ਚੱਲ ਰਿਹਾ ਔਰ ਉਹ ਲੀਡਰ ਚਲਾ ਰਹੇ ਆ ਜਿਹੜੇ ਅੱਜ ਸਾਡੀ ਇਹਨਾਂ ਜਿਹੜੀਆਂ ਸਰਕਾਰਾਂ ਦੇ ਤਹਿਤ ਇਲੈਕਸ਼ਨ ਲੜ ਰਹੇ ਆ। ਸਾਥੀਓ, ਇਹਨਾਂ ਨੂੰ ਸਬਕ ਸਿਖਾਉਣ ਦੀ ਲੋੜ ਹੈ ਕਿ ਜਿੱਦਾਂ ਮੇਰੇ ਛੋਟੇ ਵੀਰ ਦਲਿਤ ਅੰਬੇਡਕਰੀ ਜੀ ਨੇ ਦੱਸਿਆ, ਇਹਨਾਂ ਦੇ ਸਰੋਪੇ ਪਾਉਣ ਦੀ ਲੋੜ ਨਹੀਂ ਹੈ, ਇਹਨਾਂ ਦੇ ਗਲਾਂ ਦੇ ਵਿੱਚ ਤਾਂ ਪਰਨੇ ਪਾਉਣ ਦੀ ਲੋੜ ਹੈ। ਅੱਜ ਇਹਨਾਂ ਦੇ ਰੱਸੇ ਪਾਓ, ਇਹਨਾਂ ਨੂੰ ਕੁਐਸਚਨ ਕਰੋ ਵੀ ਕਿੱਥੇ ਗਏ ਹੋਏ ਸੀ, ਅੱਜ ਤੁਸੀਂ ਆਪਣੀਆਂ ਉਪਲਬਧੀਆਂ ਕੀ ਦੱਸ ਰਹੇ ਆ। ਇਹ ਭਗਵੰਤ ਮਾਨ ਸਰਕਾਰ ਇਹ ਗੱਲ ਕਹਿੰਦੀ ਸੀ, ਜਦੋਂ ਪਿਛਲੇ ਬਾਈ ਦੇ ਇਲੈਕਸ਼ਨ ਹੋਏ ਆ, ਇਹ ਕਹਿੰਦਾ ਸੀ ਭਗਵੰਤ ਮਾਨ ਕਿ ਚੌਵੀ ਘੰਟੇ ਦਾ ਤੋਂ ਘੱਟ ਸਮਾਂ ਲੱਗੂਗਾ ਨਸ਼ਾ ਬੰਦ ਕਰਨ ਵਾਸਤੇ। ਮੈਂ ਉਹਦੀ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਜੇ ਸਰਕਾਰ ਚਾਹਵੇ ਚੌਵੀ ਘੰਟੇ ਦਾ ਬਹੁਤ ਦੂਰ ਦੀ ਗੱਲ ਆ, ਦੋ ਘੰਟੇ ਵਿੱਚ ਪੂਰੇ ਪੰਜਾਬ ਦੇ ਵਿੱਚ ਨਸ਼ਾ ਬੰਦ ਹੋ ਸਕਦਾ। ਪਰ ਪਰ ਮੈਂ ਇਹ ਗੱਲ ਸਮਝਦਾ ਕਿ ਜਦੋਂ ਜਦੋਂ ਸੌਦਾ ਵੇਚਣ ਵਾਲੀ ਸਰਕਾਰ ਖੁਦ ਹੋਵੇ, ਜਦੋਂ ਸੌਦਾ ਵੇਚਣ ਵਾਲੇ ਸਰਕਾਰ ਦੇ ਲੀਡਰ ਹੋਣ, ਜਦੋਂ ਸੌਦਾ ਵੇਚਣ ਵਾਲੇ ਸਰਕਾਰ ਦੇ ਨੁਮਾਇੰਦੇ ਹੋਣ, ਉਹ ਕੰਮ ਕਦੀ ਬੰਦ ਨਹੀਂ ਹੋ ਰਿਹਾ ਹੋ ਸਕਦਾ। ਇਸ ਕਰਕੇ ਸਾਥੀਓ, ਇਹ ਜਿਹੜੀਆਂ ਸਰਕਾਰਾਂ ਆ, ਇਹਨਾਂ ਦਾ ਸਾਨੂੰ ਖੁੱਲ੍ਹ ਕੇ ਵਿਰੋਧ ਕਰਨਾ ਚਾਹੀਦਾ ਔਰ ਬਾਬਾ ਸਾਹਿਬ ਦੀ ਗੱਲ ਨੂੰ ਦੱਸ ਕੇ ਆਪਣੇ ਸਮਾਜ ਨੂੰ ਅੱਗੇ ਵਧਾਉਣ ਵੱਲ ਲੈ ਕੇ ਜਾਣਾ ਚਾਹੀਦਾ ਔਰ ਜਿਹੜਾ ਆਪਣੇ ਆਉਣ ਵਾਲੇ ਬੱਚੇ ਆ, ਆਪਣੇ ਸਮਾਜ ਦੇ ਬੱਚਿਆਂ ਨੂੰ, ਉਹਨਾਂ ਨੂੰ ਚਿੰਤਾ ਕਰਕੇ ਉਹਨਾਂ ਨੂੰ ਪੜ੍ਹਾਈ ਵੱਲ ਅੱਗੇ ਤੋਰਨਾ ਚਾਹੀਦਾ। ਇੰਨਾ ਹੀ ਕਹਿੰਦਾ ਹੋਇਆ ਮੈਂ ਆਪ ਸਭ ਤੋਂ ਰਜ਼ਾ ਲੈਣਾ। ਜੈ ਭੀਮ, ਜੈ ਭਾਰਤ।